ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਆਪਣਾ ਕੰਮ ਹੋ ਗਿਆ ਵਾ ਅੱਜ ਪੱਲੇ ਵਾਲੇ ਸ਼ਮਸ਼ਾਨ ਘਾਟ ਦਾ ਚਾਲੂ ਸਰਦਾਰ ਹਰਿੰਦਰ ਸਿੰਘ ਹੋਣਾ ਦੀ ਅਗਵਾਈ ਦੇ ਵਿੱਚ। ਸਰਦਾਰ ਹਰਿੰਦਰ ਸਿੰਘ ਮਾਸਟਰ ਹੋਣੀ, ਉਹਨਾਂ ਦੀ ਮਾਤਾ ਜੀ ਸਰਪੰਚ ਵਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਬਰਾਂਡੇ ਦੇ ਹਾਲਾਤ ਵਿਖਾਲਦੇ ਹਾਂ। ਬਰਾਂਡੇ ਦੇ ਹਾਲਾਤ ਵੇਖੋ, ਇਹ ਆ ਅੰਬਲੀਆਂ ਦੇ। ਅੰਬਲੀਆਂ ਨੇ ਇੱਥੇ ਪਤਾ ਨਹੀਂ ਵੀ ਕਿੰਨੇ ਪਦਾਰਥ ਖਾਦੇ ਤੇ ਪੀਤੇ ਤੇ ਕਿਹੜਾ ਕਿਹੜਾ ਨਸ਼ਾ ਕੀਤਾ। ਤੇ ਹੁਣ ਸਰਦਾਰ ਹਰਿੰਦਰ ਸਿੰਘ ਹੋਣਾ ਨੇ ਡਿਸਾਈਡ ਕੀਤਾ ਵਾ ਵੀ ਵਿਚਕਾਈ ਪਿੱਲਰ ਦੇ ਕੇ ਤੇ ਇਹ ਬਰਾਂਡੇ ਨੂੰ ਆਰ ਪਾਰ ਕੀਤਾ ਜਾਊਗਾ, ਵੀ ਜਿਹੜਾ ਆਪਾਂ ਬਾਹਰੋਂ ਵੀ ਬੰਦਾ ਵੇਖ ਸਕੇ ਉੱਦਾਂ, ਕਿਉਂ ਵੀ ਇਹ ਕੰਧ ਵਾ ਤੇ ਕੰਧ ਦੀ ਸਾਈਡ ਕਿਸੇ ਨੂੰ ਬਾਹਰੋਂ ਨਹੀਂ ਦਿਖਦਾ। ਤੇ ਇਤਫਾਕ ਦੀ ਗੱਲ ਆ ਵੀ ਆਪਾਂ ਸੱਤ ਸਾਲ ਪਹਿਲਾਂ ਇੱਥੇ ਕੰਮ ਕਰਕੇ ਗਏ ਸੀ। ਉਦੋਂ ਕੰਮ ਕਰਕੇ ਗਏ ਸੀ, ਉਦੋਂ ਸਰਦਾਰ ਸ਼ਿੰਦਾ ਸਰਪੰਚ ਸੀ। ਤੇ ਹੁਣ ਆਪਾਂ ਸੱਤ ਸਾਲ ਬਾਅਦ ਦੁਬਾਰਾ ਆਏ ਆ। ਉਦੋਂ ਆਪਾਂ ਇਹ ਜਿਹੜੇ ਸੱਤ ਸਾਲ ਪਹਿਲਾਂ ਬਹਿਣ ਨੂੰ ਸਲੈਪਾਂ ਪਾ ਕੇ ਗਏ। ਬਾਕੀ ਬਾਈ ਜੀ, ਜੇਸੀਬੀ ਦੇ ਨਾਲ ਸਫਾਈ ਹੋਣ ਡਈ ਆ, ਕਿਉਂਕਿ ਖਲਾਰਾ ਜ਼ਿਆਦਾ ਸੀਗਾ ਤੇ ਮਾਸਟਰ ਸਾਹਿਬ ਹੋਣਾ ਫਿਰ ਜੇਸੀਬੀ ਡਾਈ ਆ ਹੁਣ। ਤੇ ਜੇਸੀਬੀ ਦੇ ਨਾਲ ਤੇ ਇੱਕ ਤੇ ਸਾਈਡਾਂ ਤੇ ਟੋਏ ਮਾਰੇ ਗਏ ਆ, ਕਿਉਂਕਿ ਇੱਥੇ ਥੋੜਾ ਪਾਣੀ ਦੀ ਪ੍ਰੋਬਲਮ ਹੋ ਸਕਦੀ, ਕਿ ਫਿਰ ਲਾਈਟ ਲੂਟ ਦਾ ਕੱਟ ਲੱਗ ਸਕਦਾ। ਆਪਾਂ ਟੋਏ ਦੋ ਮਾਰੇ ਆ ਪਾਣੀ ਦੇ ਭਰਨ ਨੂੰ। ਤੇ ਬਾਕੀ ਸਫਾਈ ਹੋਣ ਡਈ ਆ ਤੁਹਾਡੇ ਸਾਹਮਣੇ। ਤੇ ਮੈਂਬਰ ਪੰਚਾਇਤ ਆਪਣੇ ਸ਼ਾਮਾ ਪੱਲਾ ਜੀ, ਜਿਹਨੂੰ ਆਪਾਂ ਪਿਆਰ ਨਾਲ ਮੰਤਰੀ ਵੀ ਕਹਿ ਦਿੰਦੇ ਆ, ਉਹ ਵੀ ਸੁੱਖ ਨਾਲ ਡਏ ਆ ਆਪਣੇ 'ਚ ਸਹਿਯੋਗ ਦੇਣ। ਜਿਹੜਾ ਵੀ ਆਪਾਂ ਸੱਤ ਸਾਲ ਪਹਿਲਾਂ ਕੰਮ ਕਰਕੇ ਗਏ ਸੀ, ਉਦੋਂ ਸਲੈਪਾਂ ਦਾ, ਉਸ ਤੋਂ ਬਾਅਦ ਮੇਰੇ ਹਿਸਾਬ 'ਚ ਨਹੀਂ ਗਾ ਧਿਆਨ ਦਿੱਤਾ ਗਿਆ ਇੱਧਰ। ਤੇ ਉਦੋਂ ਵੀ ਆਪਾਂ ਇਹ ਥੜਾ ਵੀ ਬਣਾਇਆ ਸੀ ਤੇ ਇੱਕ ਛੋਟਾ ਥੜਾ ਬਾਬੇ ਦੇ ਬਹਿਣ ਵਾਸਤੇ ਬਣਾਇਆ ਸੀ ਨਾਲ। ਤੇ ਬਾਕੀ ਆ ਜਿਹੜੇ ਇੱਟਾਂ ਹੁਣ ਪੁੱਟਣ ਡੇ ਆ, ਇੱਟਾਂ ਵੀ ਆਪਾਂ ਉਦੋਂ ਦੀਆਂ ਲੱਗੀਆਂ ਸੱਤ ਸਾਲ ਪਹਿਲਾਂ ਦੀ। ਉਸ ਤੋਂ ਬਾਅਦ ਸ਼ਾਇਦ ਹੀ ਕੋਈ ਛੋਟਾ ਮੋਟਾ ਕੰਮ ਇੱਥੇ ਹੋਇਆ ਹੋਵੇ। ਤੇ ਹਾਲਾਤ ਆਪਣੇ ਪੰਜਾਬ ਦੇ ਕੀ ਆ ਵੀ ਇੱਥੋਂ ਦੇ ਅਮਲੀਆਂ ਨੇ ਟੂਟੀਆਂ ਤੱਕ ਨਹੀਂ ਛੱਡੀਆਂ। ਇਹ ਆਪਣੇ ਪੰਜਾਬ ਦੇ ਹਾਲਾਤ ਆ। ਤੇ ਇਹ 'ਚ ਕੋਈ ਮੈਂਬਰ ਪੰਚਾਇਤਾਂ ਦਾ ਰੋਲ ਤਾਂ ਹੈ ਹੀ ਨਹੀਂ, ਕਿਉਂਕਿ ਮੈਂਬਰ ਪੰਚਾਇਤਾਂ ਤੇ ਹੁਣ ਕੰਮ ਕਰਾ ਸਕਦੀਆਂ, ਹੁਣ ਟੂਟੀਆਂ ਤੱਕ ਇਹਨਾਂ ਦਾ ਕੰਮ ਹੁੰਦਾ ਵਾ ਕੰਮ ਕਰਨਾ। ਤਾਂ ਆਪਾਂ ਆਪਣੇ ਹੱਥੀਂ ਤੱਕ ਹੱਥੀਂ ਟੂਟੀਆਂ ਲਾ ਕੇ ਗਏ ਸੀ ਇੱਥੇ, ਤੇ ਜਿਹੜੀਆਂ ਪਲਾਸਟਿਕ ਦੀਆਂ ਟੂਟੀਆਂ ਤੱਕ ਨਹੀਂ ਆਪਣੇ ਪੰਜਾਬ 'ਚ ਬਚੀਆਂ। ਤੇ ਬਾਕੀ ਇਹ ਜਿਹੜੀ ਬਾਹਰ ਵਾਲੀ ਕੰਧ ਵਾ, ਕੰਧ ਦੇ ਨਾਲ ਆਪਾਂ ਤਿੰਨ ਫੁੱਟ ਜਗ੍ਹਾ ਬਾਹਰ ਛੱਡੀ ਹੋਈ ਆ ਮਿੱਟੀ ਲਾਉਣ ਨੂੰ, ਕਿਉਂਕਿ ਕੱਲ੍ਹ ਨੂੰ ਪੈਲੀ ਵਗਣੀ ਆ, ਨਾਲ ਪਾਣੀ ਨਹੀਂ ਲੱਗੂਗਾ। ਤਿੰਨ ਫੁੱਟ ਜਗ੍ਹਾ ਆਪਾਂ ਛੱਡ ਕੇ, ਸਰਪੰਚ ਸਾਹਿਬ ਉਹਨਾਂ ਕਿਹਾ ਵੀ ਤਿੰਨ ਫੁੱਟ ਜਗ੍ਹਾ ਛੱਡ ਦਿਓ। ਤਿੰਨ ਫੁੱਟ ਜਗ੍ਹਾ ਛੱਡ ਕੇ ਤੇ ਫੇਰ ਕੰਧ ਕੀਤੀ ਆ ਥੱਲੇ ਪੂਰਾ ਪ੍ਰੋਪਰ ਗਟਕਾ ਪਾ ਕੇ, ਇਹ ਨਹੀਂ ਵੀ ਉੱਦਾਂ ਉੱਤੋਂ ਚੁੱਕ ਦਿੱਤੀ ਆ। ਅਠਾਰਾਂ ਦੀ ਥੱਲੇ ਅਠਾਰਾਂ ਦੇ ਵਾਰ ਲੱਗਣਗੇ, ਅਠਾਰਾਂ ਦੇ ਵਾਰਾਂ ਤੋਂ ਉੱਪਰ ਤੇਰਾਂ ਲੱਗਣਗੇ, ਤੇਰਾਂ ਤੋਂ ਉੱਪਰ ਨੌਂ ਦੀ ਕੰਧ ਜਾਊਗੀ ਸਾਰੀ। ਉੱਪਰ ਟਾਈ ਬੀਮ ਵੀ ਪਊਗਾ ਤੇ ਦੋਨੇ ਸਾਈਡਾਂ ਪਲਸਤਰ ਹੋਣਗੀਆਂ। ਪਲਸਤਰ ਹੋਣ ਤੋਂ ਬਾਅਦ ਬਾਕੀ ਜਿਹੜਾ ਵੀ ਕੰਮ ਹੋਊਗਾ ਅੰਦਰ ਦਾ, ਉਹ ਹੋਊਗਾ। ਤੇ ਬਾਕੀ ਜੇ ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਮੇਰੇ ਬਾਈ ਜ਼ਰੂਰ ਕਰ ਦਿਓ। ਤੇ ਕਮੈਂਟ ਕਰਕੇ ਵੀ ਦੱਸੋ ਵੀ ਕਿਹੜੇ ਕਿਹੜੇ ਪਿੰਡ ਆਪਣੇ ਸ਼ਮਸ਼ਾਨ ਘਾਟਾਂ ਦਾ ਕੰਮ ਚੱਲਣ ਡਿਆ, ਕਿਉਂਕਿ ਆਪਣੇ ਇਸ ਚੀਜ਼ ਨੂੰ ਕਾਫੀ ਜਿਹੜਾ ਵਾ ਵੀ ਸ਼ਮਸ਼ਾਨ ਘਾਟਾਂ ਦੇ ਵਿੱਚ ਕਾਫੀ ਘੱਟ ਧਿਆਨ ਦਿੱਤਾ ਜਾਂਦਾ ਵਾ। ਤੇ ਵੀਡੀਓ ਵੇਖਣ ਵਾਸਤੇ ਬਾਈ ਜੀ ਧੰਨਵਾਦ। ਤੇ YouTube ਤੇ ਚੈਨਲ ਹੈਗਾ ਆਪਣਾ Goppy Mahla P B zero ਦੋ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।